ਸਰਕਾਰਾਂ ਬਦਲਦੀਆਂ ਰਹੀਆਂ, ਐਮਪੀ ਬਦਲਦੇ ਰਹੇ, ਐਮਐਲਏ ਬਦਲਦੇ ਰਹੇ, ਕਿੰਨੇ ਕਿੰਨਾ ਕੁ ਵਿਕਾਸ ਕੀਤਾ?
ਵਿਕਾਸ ਤਾਂ ਦੇਖੋ, ਬੇਰੁਜ਼ਗਾਰੀ ਵੱਧ ਗਈ, ਮਹਿੰਗਾਈ ਜ਼ਿਆਦਾ ਹੋ ਰਹੀ ਹੈ, ਬੇਰੁਜ਼ਗਾਰੀ ਵੱਧ ਆ।
ਅਕਾਲੀ ਦਲ, congress, ਬੀਜੇਪੀ, ਝਾੜੂ, ਕਿੰਨਾ ਦਾ ਕੰਮ ਹਜੇ ਤੱਕ ਬੈਸਟ ਲੱਗਦਾ?
ਬੈਸਟ ਤਾਂ ਵੀਰੇ ਹੁਣ ਜੇ ਆਪਾਂ ਕਹਿ ਰਹੀਏ, ਸਾਰੀ ਸਾਰੀਆਂ ਸਰਕਾਰਾਂ ਨੇ ਕੁਛ ਨਾ ਕੁਛ ਤਾਂ ਕਰਿਆ। ਆਪਾਂ ਇਹ ਨਹੀਂ ਕਹਿੰਦੇ ਵੀ ਕੁਛ ਵੀ ਨਹੀਂ ਕਰਿਆ ਹੈਗਾ।
ਦੇਖੋ ਜੀ, ਪਹਿਲਾਂ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੇ ਪੜ੍ਹੇ ਲਿਖੇ ਆ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਜੀ, ਚਾਹੇ ਕੋਈ ਵੀ ਸਰਕਾਰ ਆਏ, ਚਾਹੇ congress ਆਈ ਸੀ, ਚਾਹੇ ਅਕਾਲੀ ਆਏ ਸੀ।
ਕਿਹੜੀ ਸਰਕਾਰ ਲੱਗਦਾ ਕਿ ਭਲਾ ਕਰ ਸਕਦੀ ਹੈ ਲੋਕਾਂ ਦਾ?
ਮੈਂ ਤਾਂ ਕਹਿੰਦਾ ਜੀ, ਮੈਂ ਪੱਕਾ ਦਾਅਵੇ ਨਾਲ ਕਹਿੰਦਾ, ਮੇਰੇ ਕੋਲ ਪੱਕੇ ਸਬੂਤ ਵੀ ਹੈਗੇ ਨੇ ਵੀ ਸਾਡਾ ਬਿਜਲੀ ਦਾ ਬਿੱਲ ਉਦੋਂ ਤੱਕ ਕੋਈ ਆਇਆ ਹੀ ਨਹੀਂ, ਜ਼ੀਰੋ ਬਿੱਲ ਆ ਰਿਹਾ ਜੀ ਸਾਡਾ।
ਕੋਈ ਹਰ ਇੱਕ ਸਰਕਾਰ ਆਉਂਦੀ ਹੈ, ਅਗਲਾ ਕਹਿ ਦਿੰਦਾ ਵੀ ਨਸ਼ਾ ਕਰ ਦਾਂਗੇ ਮੁਕਤ, ਹਨਾ ਜੀ, punjab ਨੂੰ ਕਰ ਦਾਂਗੇ, ਔਰ ਜਿੰਨੇ ਕੁ ਹੋ ਰਹੇ ਆ, ਕੁਛ ਕੁ ਮਾੜਾ ਮੋਟਾ ਘੱਟ ਜਾਂਦਾ ਜੀ, ਕੁਛ ਕੁ ਵੱਧ ਜਾਂਦਾ।
ਪਹਿਲਾਂ ਨਸ਼ੇ ਪੱਤੇ ਕਰਦੇ ਸੀ ਕੋਈ ਵੀ ਹੈ, ਜਦੋਂ ਦੀ ਮਾਨ ਸਰਕਾਰ ਆਈ ਘੱਟ ਗਏ ਨੇ ਜ਼ਰੂਰ, ਇਹਨਾਂ ਨੇ ਕੰਟਰੋਲ ਕੀਤਾ ਜੀ।
ਇਸ ਸਮੇਂ ਅਸੀਂ LokSabha ਹਲਕਾ ਸ਼੍ਰੀ FatehgarhSahib ਦੇ ਵਿੱਚ ਹਾਂ ਔਰ ਅ, ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਆਮ ਲੋਕਾਂ ਤੋਂ ਕਿ ਕੀ ਕੁਝ ਸੋਚਦੇ ਨੇ ਸ਼੍ਰੀ FatehgarhSahib LokSabha ਹਲਕੇ ਬਾਰੇ, ਕਿੰਨਾ ਕੁ ਕੰਮ ਇੱਥੇ ਦੇ ਲੀਡਰਾਂ ਨੇ ਕਰਾਇਆ ਤੇ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨੇ ਇੱਥੇ ਦੀਆਂ, ਕਿੰਨੇ ਕੁ ਖੁਸ਼ ਨੇ। ਤੇ ਨਾਲ ਨਾਲ ਗੱਲ ਵੀ ਕਰ ਲੈਂਦੇ ਹਾਂ। ਇੱਧਰ ਮੇਨ ਰੋਡ ਤੇ ਖੜੇ ਹੋਏ ਆ ਔਰ ਕਿਹਾ ਜਾ ਰਿਹਾ ਕਿ ਇੱਥੇ ਇੱਕ ਚਾਹ ਦੀ ਦੁਕਾਨ ਵੀ ਹੈਗੀ ਹੈ ਤੇ ਇੱਕ ਟੈਕਸੀ ਸਟੈਂਡ ਵੀ ਹੈਗਾ, ਤੇ ਨਾਲ ਨਾਲ ਗੱਲ ਕਰ ਲੈਂਦੇ ਆ। ਸਰਦਾਰ ਜੀ ਨੇ ਆਪਣੀ ਗੱਡੀ ਚਮਕਾ ਰਹੇ ਨੇ, ਗੱਲ ਕਰ ਲੈਂਦੇ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿਵੇਂ ਹੋ?
ਬਸ ਵਧੀਆ, ਤੁਸੀਂ ਸੁਣਾਓ ਜੀ।
ਅੱਜ ਗੇੜਾ ਗੂੜਾ ਨਹੀਂ ਮਿਲਿਆ ਕਿਤੇ ਤਾਂ?
ਉਹ ਕਿਰਪਾ ਗੁਰੂ ਸਾਹਿਬ ਦੀ, ਚੱਲੀ ਜਾਂਦਾ ਜੀ।
ਗੱਡੀ ਚਮਕਾ ਰਹੇ ਹੋ, ਬਹੁਤ ਸੋਹਣੀ ਗੱਡੀ ਰੱਖੀ ਹੋਈ ਹੈ। ਕਹਿੰਦੇ ਕਿ ਗੱਡੀਆਂ ਜਿਹੜੀਆਂ ਨੇ, ਰੋਜੀ ਰੋਟੀ ਜਿਹੜੀ ਹੁੰਦੀ ਹੈ, ਉਹਨੂੰ ਚਮਕਾ ਕੇ ਰੱਖੋ ਤਾਂ ਵਧੀਆ ਬਰਕਤ ਹੁੰਦੀ ਹੈ।
ਹਾਂਜੀ ਹਾਂ, ਰੋਜੀ ਆਪਣੀ ਰੋਜੀ ਰੋਟੀ ਤੇ ਪਹਿਲਾਂ ਹੁੰਦੀ ਹੈ ਵੀਰ ਜੀ, ਠੀਕ ਹੈ ਨਾ? ਜੇ ਆਪਾਂ ਰੋਜੀ ਰੋਟੀ ਨੂੰ ਸਾਫ਼ ਨਹੀਂ ਕਰਾਂਗੇ, ਸਾਨੂੰ ਕੀ ਮਿਲੇਗਾ?
ਡਰਾਈਵਰ ਵੀਰ ਕਿੰਨੇ ਕੁ ਖੁਸ਼ ਨੇ ਸਰਕਾਰ ਤੋਂ ਔਰ LokSabha ਦੀਆਂ ਚੋਣਾਂ ਨੇ, ਕੀ ਸੋਚਦੇ ਹੋ ਕਿ ਡਰਾਈਵਰਾਂ ਲਈ ਕੀ ਕੁਝ ਸਹੂਲਤਾਂ ਹੋਣੀਆਂ ਚਾਹੀਦੀਆਂ, ਸਰਕਾਰਾਂ ਨੂੰ ਕੀ ਕੁਝ ਕਰਨਾ ਚਾਹੀਦਾ ਔਰ ਆਮ ਘਰਾਂ ਦੇ ਵਿੱਚ ਕੀ ਲੱਗਦਾ ਕਿ ਆਖਰ ਇਹ ਇੱਕ ਦੋ ਚੀਜ਼ਾਂ ਜਿਹੜੀਆਂ ਨੇ ਉਹ ਸਰਕਾਰਾਂ ਵੱਲੋਂ ਸਹੂਲਤਾਂ ਦਿੱਤੀਆਂ ਜਾਣ?
ਅਸੀਂ ਤੇ ਇਹ ਕਹਿੰਦੇ ਹਾਂ, ਜਿਹੜੇ ਸਾਡੇ ਇਲਾਕੇ ਦੇ ਐਮ ਐਲ ਏ ਸਾਹਿਬ ਬਹੁਤ ਵਧੀਆ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਅਸੀਂ ਕਹਿੰਦੇ ਹਾਂ ਚਲੋ ਆਉਂਦੇ ਟਾਈਮ ਨੂੰ ਵੀ ਇਹੀ ਆਉਣ, ਸਾਨੂੰ ਜਿਹੜੀ ਇਸ ਸਾਲ ਕੁਛ ਮਿਲਿਆ, ਅਸੀਂ ਕਹਿੰਦੇ ਆਉਂਦੇ ਸਾਲ ਨੂੰ ਵੀ ਮਿਲੇ, ਵਧੀਆ ਗੱਲਾਂ ਹੈ।
ਕੀ ਕੁਝ ਮਿਲਿਆ ਇਸ ਸਾਲ ਤੁਹਾਨੂੰ?
ਅਸੀਂ ਇਹ ਕਹਿੰਦੇ ਸਾਨੂੰ ਸਹੂਲਤਾਂ ਮਿਲਦੀਆਂ ਨੇ ਇੱਥੇ ਜਿਹੜੀਆਂ ਮਿਲਦੀਆਂ ਸਾਨੂੰ। ਅੱਗੇ ਕਈ ਵਾਰੀ ਤੰਗ ਹੁੰਦੇ ਸੀ, ਕੁਝ ਤੰਗ ਹੁੰਦੇ ਸੀ ਅਸੀਂ। ਹੁਣ ਜਿਹੜੀ ਆਮ ਆਦਮੀ ਪਾਰਟੀ ਆਈ ਹੈ, ਬਹੁਤ ਵਧੀਆ ਪਾਰਟੀ ਆਈ ਹੈ। ਸਾਨੂੰ ਇਹਨਾਂ ਤੋਂ ਥੋੜ੍ਹੀ ਜਿਹੀ ਰਾਹਤਦਾਰੀ ਮਿਲੀ ਹੈ। ਅਸੀਂ ਕਹਿੰਦੇ ਬਹੁਤ ਵਧੀਆ।
ਕੀ ਰਾਹਤ ਮਿਲਿਆ ਤੁਹਾਨੂੰ?
ਰਾਹਤ ਇਹ ਸਾਨੂੰ ਮਿਲਿਆ ਵੀ ਸਾਨੂੰ ਜਿਹੜੇ ਰਸਤੇ ਵਿੱਚ ਪ੍ਰੋਬਲਮ ਆਉਂਦੀ ਸੀ, ਉਹਦਾ ਹੱਲ ਹੋ ਜਾਂਦਾ। ਇਸ ਲਈ ਅਸੀਂ ਬਹੁਤ ਖੁਸ਼ ਹਾਂ ਇਹਦੇ ਪਾਰਟੀ ਤੋਂ।
ਕਿਹੜੀਆਂ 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 ਦਿੱਕਤਾਂ ਆਉਂਦੀਆਂ ਸੀ ਤੁਹਾਨੂੰ?
ਵੀਰ ਜੀ, ਪ੍ਰੋਬਲਮ ਤਾਂ ਦੇਖੋ ਚੱਲੀ ਜਾਣੀ ਹੈ, ਦੁਨੀਆ ਦੇ ਨਾਲ ਪ੍ਰੋਬਲਮ ਹੈ, ਠੀਕ ਹੈ ਨਾ, ਸਾਰੀਆਂ ਪ੍ਰੋਬਲਮਾਂ ਚੱਲਦੀਆਂ ਰਹਿੰਦੀਆਂ।
ਹੂੰ ਮਤਲਬ ਆਮ ਆਦਮੀ ਪਾਰਟੀ ਤੋਂ ਇਸ ਦੋ ਸਾਲਾਂ ਦੇ ਕੰਮ ਤੋਂ ਖੁਸ਼ ਹੋ?
ਹਾਂਜੀ ਭਾਜੀ, ਹਾਂਜੀ, ਖੁਸ਼ ਹਾਂ ਜੀ।
LokSabha ਦੇ ਐਮਪੀ congress ਪਾਰਟੀ ਤੋਂ ਨੇ ਔਰ ਕਿਸ ਉਹਨਾਂ ਦੇ ਕੰਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ
ਕਿਉਂਕਿ ਅ, ਸ਼੍ਰੋਮਣੀ ਅਕਾਲੀ ਦਲ ਕਹਿੰਦੀ ਹੈ ਅਸੀਂ ਖੇਤਰੀ ਪਾਰਟੀ ਹਾਂ, ਅਸੀਂ punjab ਬਾਰੇ ਸੋਚਦੇ ਹਾਂ।
ਹਾਂਜੀ।
ਬੀਜੇਪੀ ਕਹਿੰਦੀ ਹੈ ਕਿ ਅਸੀਂ punjab ਦਾ ਭਲਾ ਕਰ ਸਕਦੇ ਹਾਂ, punjab ਦਾ ਕਰਜ਼ਾ ਵੀ ਤਾਰ ਸਕਦੇ ਹਾਂ।
ਠੀਕ ਹੈ ਜੀ। ਹਾਂਜੀ
congress ਦੇ ਐਮਐਲਏ ਹੈਗੇ ਆ, ਦੋ ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੀ ਸੋਚਦੇ ਹੋ?
ਹਾਂਜੀ। ਹਾਂਜੀ ਹਾਂ। ਅਸੀਂ ਤਾਂ ਇਹੀ ਸੋਚਦੇ ਹਾਂ, ਦੇਖੋ ਇੰਨਾ ਸਾਲ ਹੋ ਗਿਆ congress, ਅਕਾਲੀ ਦਲ ਸਾਰੇ ਚੱਲਦੇ ਆ ਰਹੇ ਆ। ਅਸੀਂ ਇਹ ਤਾਂ ਕਹਿੰਦੇ ਹਾਂ ਵੀ ਚਲੋ ਹੁਣ ਜਿਹੜੀ ਨਵੀਂ ਪਾਰਟੀ ਹੈ, ਕੁਛ ਇਹਨਾਂ ਨੂੰ ਮੌਕਾ ਦੇਣਾ ਚਾਹੀਦਾ ਨਾ। ਹੁਣ ਜੇ ਤੁਸੀਂ ਕਹੋ ਵੀ ਅੱਜ ਹੀ ਸਾਰਾ ਕੰਮ ਹੋ ਜਾਏ, ਅੱਜ ਤਾਂ ਹੋਣ ਨਹੀਂ ਲੱਗਿਆ, ਕੁਛ ਟਾਈਮ ਤਾਂ ਲੱਗਦਾ ਚੀਜ਼ ਨੂੰ ਸੈਟਿੰਗ ਕਰਨ। ਇਸ ਲਈ ਅਸੀਂ ਕਹਿੰਦੇ ਹਾਂ ਵੀ ਚਲੋ ਵਧੀਆ ਜਿਹੜੀ ਗੱਲ ਹੋ ਰਹੀ ਹੈ, ਪਾਰਟੀ ਆਈ ਹੈ, ਦੇਖਦੇ ਹਾਂ ਹੁਣ ਪੰਜ ਸੱਤ ਸਾਲ ਦੋ ਟਾਈਮ ਤਾਂ ਲੱਗਦੀ ਹੈ ਵੀਰ ਜੀ ਸੈਟਿੰਗ ਹੋਣ ਨੂੰ।
ਬਿਲਕੁਲ। ਅ, ਸਰਦਾਰ ਜੀ ਤੋਂ ਵੀ ਪੁੱਛ ਲੈਂਦੇ ਆ। ਸਰਦਾਰ ਜੀ, ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਜਗਤਾਰ ਸਿੰਘ ਜੀ।
ਜਗਤਾਰ ਜੀ, ਅ, ਗੱਡੀ ਚਲਾਉਂਦੇ ਹੋ?
ਹਾਂਜੀ ਸਰ।
ਕਿਹੜੀ ਗੱਡੀ ਹੈ ਤੁਹਾਡੇ ਕੋਲ?
ਮੇਰੇ ਕੋਲ ਆਰਟੀਗਾ ਜੀ।
ਹਾਂ, ਠੀਕ ਹੈ ਜੀ।
ਹਾਂਜੀ ਸਰ।
ਗੇੜੇ ਗੂੜੇ ਮਿਲ ਰਹੇ ਆ, ਕੰਮ ਕਾਰ ਸਹੀ ਚੱਲ ਰਹੇ ਆ?
ਬਸ ਹੁਣ ਕੰਮ ਡਾਊਨ ਹੋ ਗਿਆ ਜੀ, ਆਹ ਸੀਜ਼ਨ ਚ ਆ ਕੇ ਆਫ ਸੀਜ਼ਨ ਹੋ ਗਿਆ ਹੁਣ ਤਾਂ।
ਆਫ ਸੀਜ਼ਨ ਜੀ ਘਰ ਕਿੱਦਾਂ ਚੱਲਦਾ?
ਬਸ ਮਾੜਾ ਮੋਟਾ ਤੋਰੀ ਫੁਲਕਾ ਜੀ, ਮਾੜਾ ਮੋਟਾ ਕੰਮ ਰਹਿ ਗਿਆ ਹੁਣ।
FatehgarhSahib ਰਹਿੰਦੇ ਹੋਏ ਕਿੰਨਾ ਸ- ਕਿੰਨਾ ਸਮਾਂ ਹੋ ਗਿਆ?
ਤਕਰੀਬਨ ਬਚਪਨ ਉਰੀ ਗੁਜ਼ਾਰਿਆ, ਜਨਮੇ ਉਰੇ ਦਾ, ਫਤਿਹਗੜ੍ਹ ਸਾਹਿਬ ਦਾ ਜੀ।
ਬਚਪਨ ਤੋਂ ਹੁਣ ਤੱਕ ਕੀ ਲੱਗਦਾ ਨਿਚੋੜ ਕੀ ਹੈ? ਸਰਕਾਰਾਂ ਬਦਲਦੀਆਂ ਰਹੀਆਂ, ਐਮਪੀ ਬਦਲਦੇ ਰਹੇ, ਐਮਐਲਏ ਬਦਲਦੇ ਰਹੇ, ਕਿੰਨੇ ਕਿੰਨਾ ਕੁ ਵਿਕਾਸ ਕੀਤਾ ਔਰ ਕੀ ਆਸ ਕਰਦੇ ਹੋ, ਕੀ ਕੰਮ ਹੋਣੇ ਚਾਹੀਦੇ ਆ FatehgarhSahib ਦੇ ਵਿੱਚ? ਦੋ ਤਿੰਨ ਕੰਮ ਜਿਹੜੇ ਮੇਨ ਨੇ।
ਵਿਕਾਸ ਤਾਂ ਦੇਖੋ, ਬੇਰੁਜ਼ਗਾਰੀ ਵੱਧ ਗਈ, ਮਹਿੰਗਾਈ ਜ਼ਿਆਦਾ ਹੋ ਰਹੀ ਹੈ, ਬੇਰੁਜ਼ਗਾਰੀ ਵੱਧ ਆ, ਠੀਕ ਹੈ ਨਾ ਜੀ।
ਹੂੰ ਹੂੰ
ਆਉਣ ਵਾਲੀਆਂ ਸਰਕਾਰਾਂ ਤਾਂ ਵਾਅਦੇ ਕਰਦੀਆਂ, ਉਹ ਨਹੀਂ ਪੂਰੇ ਹੁੰਦੇ ਠੀਕ ਹੈ ਨਾ ਜੀ।
ਹੂੰ
ਬੇਰੁਜ਼ਗਾਰੀ ਬਹੁਤ ਆ। ਹੋਰ
congress ਦੇ ਐਮਪੀ ਨੇ ਇੱਧਰ, ਕਦੇ ਮਿਲੇ ਹੋ? ਨਾ ਪਤਾ ਉਹਨਾਂ ਦਾ ਕੀ ਹੈ?
ਕਿਹੜੇ ਜੀ? ਜੀ ਪੀ ਸਾਹਿਬ?
congress ਦੇ ਐਮਪੀ ਜਿਹੜੇ ਨੇ ਇਸ ਸਮੇਂ,
ਨਹੀਂ, ਉਹ ਨਹੀਂ ਆਏ ਹੈਗੇ।
ਪਤਾ ਨਹੀਂ?
ਨਹੀਂ ਜੀ।
punjab ਦੇ ਮੁੱਖ ਬ- ਮੰਤਰੀ ਬਾਰੇ ਪਤਾ ਕਿੱਦਾਂ ਦੇ ਕੰਮ ਕਰ ਰਹੇ ਆ?
bhagwamtmann ਸਾਹਿਬ, ਹਾਂਜੀ, ਚਲੋ ਉਹ ਲੱਗੇ ਹੋਏ ਆ ਜੀ।
ਹੂੰ
ਦੇਖੋ ਉਹਨਾਂ ਦਾ ਕਿਵੇਂ ਮੌਕਾ ਦਿੱਤਾ ਉਹਨੂੰ ਨੂੰ punjab ਦੇ ਲੋਕਾਂ ਨੇ, ਦੇਖਦੇ ਹਾਂ ਪੰਜ ਸਾਲ ਕੀ ਕਰਦੇ ਹੋ ਵੀ।
ਠੀਕ ਹੈ, ਤੇ ਹੋਰ ਵੀ ਅ, ਗੱਲ ਕਰ ਲੈਂਦੇ ਆ। ਇੱਕ ਸੋਹਣੀ ਜੀ ਰੇਹੜੀ ਕੁਲਚਿਆਂ ਦੀ ਖੜੀ ਹੋਈ ਹੈ। ਭਾਈ, ਕਿੱਦਾਂ ਹੋ?
ਕਿਹੜੀ ਜਗ੍ਹਾ ਤੋਂ?
ਅਸੀਂ ਯੂਪੀ ਦੇ ਗਏ ਜੀ, ਯੂਪੀ ਦੇ, ਉੱਤਰ ਪ੍ਰਦੇਸ਼।
ਹੈਂ? ਯੂਪੀ ਦਾ।
हाँ जी,
ਕਿੰਨਾ ਸਮਾਂ ਹੋ ਗਿਆ ਯੂਪੀ ਤੋਂ ਆਏ?
पंद्रह साल हो गए जी।
ਅੱਛਾ, FatehgarhSahib ਦੇ ਵਿੱਚ ਵੋਟ ਵੀ ਬਣ ਗਈ ਇੱਧਰ ਦੀ?
हाँ हाँ जी, और बनी हुई जी।
ਕਿਹਨੂੰ ਪਾਉਂਗੇ ਵੋਟ ਫਿਰ?
हाँ जी, वो देखते हैं ਕਿਹਨੂੰ ਪਾਣਾ जी।
ਹੈਂ?
अभी कोई बता नहीं सकते ਕਿਹਨੂੰ ਪਾਣਾ जी।
ਤੁਹਾਡੇ ਲਈ ਕੰਮ ਕਿਹਨੇ ਕੀਤਾ? ਕਿਹੜੀ ਸਰਕਾਰ ਲੱਗਦਾ ਕਿ ਭਲਾ ਕਰ ਸਕਦੀ ਹੈ ਲੋਕਾਂ ਦਾ?
काम काम काज सारी सरकारें करती है जी, अपनी भी जगह सारी सही है जी।
ਨਾਲ ਨਾਲ ਕੁਲਚਾ ਵੀ ਬਣਵਾ ਲੈਂਦੇ ਆ, ਔਰ ਬੜੀ ਸੋਹਣੀ ਰੇਹੜੀ ਤਿਆਰ ਕੀਤੀ ਹੋਈ ਹੈ ਤੁਸੀਂ।
हाँ जी हाँ।
ਘਰ-ਬਾਰ ਸਹੀ ਚੱਲ ਰਿਹਾ?
हाँ जी हाँ जी।
ਨਾਲ ਕੁਲਚਾ ਵੀ ਇੱਕ ਤਿਆਰ ਕਰ ਦੋ, ਕੁਲਚਾ ਵੀ ਖਾ ਲੈਂਦੇ ਆ, ਨਾਲ ਗੱਲਬਾਤ ਕਰ ਲੈਂਦੇ ਆ।
ठीक कर कर देते जी।
ਕੀ ਸੋਚਦੇ ਹੋ ਇੱਥੇ FatehgarhSahib ਦੇ ਪੰਦਰਾਂ ਸਾਲ ਦੇ ਵਿੱਚ ਕੀ ਕੀ ਚੀਜ਼ਾਂ ਦੇਖੀਆਂ ਤੁਸੀਂ?
सारा कुछ देखा हुआ जी।
ਕੀ ਲੱਗਦਾ ਕੌਣ ਭਲਾ ਕਰ ਸਕਦਾ?
बाबा जी सारे कर सकते, जब जीत गया वो तो भले करेगा जी, फिर साले भरे का।
Punjab ਦੀ ਰਾਜਨੀਤੀ ਬਾਰੇ ਪਤਾ ਹੈ ਕਿ ਸੈਂਟਰ ਦੀ ਰਾਜਨੀਤੀ ਬਾਰੇ ਜ਼ਿਆਦਾ ਪਤਾ?
राजनीति बारे में जानकारी है नहीं जी। हाँ जी हाँ।
ਦੇਖੋ, ਅਗਰ ਦਸ ਪੰਦਰਾਂ ਸਾਲ ਪਹਿਲਾਂ ਦੀ, ਪੰਦਰਾਂ ਸਾਲ ਪਹਿਲਾਂ ਆਏ ਸੀ ਤੁਸੀਂ, ਇੰਨੀ ਮਹਿੰਗਾਈ ਨਹੀਂ ਸੀਗੀ, ਠੀਕ ਹੈ?
हाँ जी हाँ।
ਕੁਲਚਾ ਉਸ ਉਸ ਸਮੇਂ ਵੀ ਕੁਲਚੇ ਵੇਚਦੇ ਸੀ?
उस समय भी दिहाड़ी करता था जी।
ਅੱਛਾ, ਦਿਹਾੜੀ ਕਰਦੇ ਸੀ।
हाँ हाँ जी।
ਤੇ ਉਸ ਤੋਂ ਬਾਅਦ ਪੰਦਰਾਂ ਸਾਲਾਂ ਦੇ ਵਿੱਚ ਮਹਿੰਗਾਈ ਵੀ ਬਹੁਤ ਹੋ ਗਈ ਹੈ।
हाँ जी, महंगाई बढ़ती रहती है जी। हाँ जी हाँ।
ਕਿਸ ਤਰ੍ਹਾਂ ਦੇਖਦੇ ਹੋ ਕਿ ਆਖਰ ਮਹਿੰਗਾਈ ਵੱਧ ਗਈ, ਬੱਚਿਆਂ ਦੀ ਫੀਸਾਂ ਵੱਧ ਗਈਆਂ ਹੈ, ਸਕੂਲ ਦੀਆਂ ਫੀਸਾਂ ਵੱਧ ਗਈਆਂ, ਮੈਡੀਕਲ ਦੇ ਖਰਚੇ ਵੱਧ ਗਏ, ਹੋਰ ਵੀ ਚੀਜ਼ਾਂ ਵੱਧ ਗਈਆਂ?
हाँ जी हाँ। वो तो बढ़ते रहते हैं, जैसे मान लीजिए महंगाई बढ़ेगी, जनता भी बढ़ती रहती है जी, सारा कुछ है जी फिर।
ਕਿਉਂਕਿ ਕੁਲਚਿਆਂ ਦੀ ਰੇਹੜੀ ਲਾਉਂਦੇ ਪੰਦਰਾਂ ਸਾਲ ਇਹਨਾਂ ਨੂੰ ਹੋਏ ਆ ਤੇ Punjab ਦੀ ਇਹਨਾਂ ਨੇ ਵੋਟ ਵੀ ਬਣਾ ਲਈ। ਸਾਹਮਣੇ ਗੱਲ ਕਰ ਲੈਂਦੇ ਆ, ਕਿੱਧਰ ਬੈਠੇ ਨੇ, ਇਹਨਾਂ ਤੋਂ ਗੱਲਬਾਤ ਕਰ ਲੈਂਦੇ ਹਾਂ, ਕੀ ਸੋਚਦੇ ਨੇ। ਸਰਦਾਰ ਜੀ, ਕਿੱਦਾਂ ਹੋ?
ਠੀਕ ਹੈ ਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਕਿੱਦਾਂ ਹੋ?
ਵਧੀਆ ਜੀ, ਫਸਟ ਕਲਾਸ।
ਤੇ ਕਾਰੋਬਾਰ ਕਿੱਦਾਂ ਚੱਲ ਰਿਹਾ ਘਰ-ਬਾਰ?
ਬਸ ਠੀਕ ਹੈ ਜੀ।
ਤੁਸੀਂ
ਬਹੁਤ ਬਹੁਤ ਵਧੀਆ ਚੱਲ ਰਿਹਾ ਜੀ।
ਇੱਥੇ ਕਿੰਨੇ ਟਾਈਮ ਤੋਂ ਬੈਠੇ ਹੋ ਔਰ ਕੰਮ ਕੀ ਕਰਦੇ ਹੋ?
ਕੰਮ ਤਾਂ ਹੋਸਪਿਟਲ 'ਚ ਕਰਦੇ ਹਾਂ।
ਹਸਪੀਟਲ 'ਚ ਕੰਮ। ਤੁਸੀਂ?
ਮੈਂ ਖੇਤੀਬਾੜੀ ਕਰਦਾ ਹਾਂ ਜੀ।
ਖੇਤੀਬਾੜੀ। ਕਿੱਦਾਂ ਚੱਲ ਰਹੀ ਹੈ ਖੇਤ ਖੇਤੀਬਾੜੀ? ਕੀ ਕੀ ਦਿੱਕਤਾਂ ਆ ਰਹੀਆਂ ਨੇ ਖੇਤੀਬਾੜੀ ਦੇ ਵਿੱਚ?
ਵੈਸੇ ਹੁਣ ਜਿੱਦਣ ਦੀ ਮਾਨ ਸਰਕਾਰ ਆਈ ਉਦੋਂ ਤੋਂ ਕੋਈ ਦਿੱਕਤ ਨਹੀਂ ਆ ਰਹੀ।
ਪੈਸੇ ਪੂਸੇ ਟਾਈਮ ਤੇ ਆ ਰਹੇ ਆ?
ਬਿਲਕੁਲ ਟਾਈਮ 'ਤੇ ਪੈਸੇ ਵੀ ਟਾਈਮ 'ਤੇ ਆ ਰਹੇ ਹੈ, ਫਸਲ ਵੀ ਟਾਈਮ 'ਤੇ ਚੱਕੀ ਜਾ ਰਹੀ ਹੈ, ਕੋਈ ਦਿੱਕਤ ਨਹੀਂ।
ਕੋਈ ਪਹਿਲੇ ਬਾਰਦਾਨੇ ਦੀ ਦਿੱਕਤਾਂ ਹੁੰਦੀਆਂ ਸੀ, ਫਸਲ ਦੀ ਦਿੱ-
ਉਹ ਨਹੀਂ, ਹੁਣ ਨਹੀਂ ਕਦੇ ਵੀ ਆਈ ਹੈਗੀ ਇਸ ਵਾਰ। ਇਸ ਵਾਰ ਕੀ ਹੁਣ ਦੋ ਸਾਲਾਂ ਤੋਂ ਕੋਈ ਦਿੱਕਤ ਨਹੀਂ ਆ ਰਹੀ ਹੈਗੀ।
ਸਰਦਾਰ ਜੀ, ਤੁਸੀਂ ਕੀ ਹਸਪੀਟਲ 'ਚ ਕੰਮ ਕਰਦੇ ਹੋ? ਕੀ ਕੰਮ ਕਰਦੇ ਹੋ?
ਹੋਸਪਿਟਲ ਲੈਬ ਦਾ ਕੰਮ ਕਰਦੇ।
ਲੈਬ ਲੈਬ ਟੈਕਨੀਸ਼ੀਅਨ ਹੋ?
ਹਾਂਜੀ ਹਾਂਜੀ, ਲੈਬ ਟੈਕਨੀਸ਼ੀਅਨ।
Lab technician. ਕਿਸ ਤਰ੍ਹਾਂ ਦੇਖਦੇ ਹੋ ਇਹ Punjab ਨੂੰ ਖਾਸ ਕਰ, ਔਰ Punjab ਦੇ ਵਿੱਚ Lok Sabha ਚੋਣਾਂ ਨੇ, ਹਾਲਾਂਕਿ ਪੂਰੇ ਦੇਸ਼ ਦੇ ਵਿੱਚ ਨੇ, Punjab ਦੇ ਵਿੱਚ ਖਾਸ ਦੋ ਤਿੰਨ ਚੀਜ਼ਾਂ ਕਿਹੜੀਆਂ ਨੇ ਜੋ ਤੁਹਾਨੂੰ ਲੱਗਦਾ ਹੈ ਕਿ ਬੰਦ ਹੋਣੀਆਂ ਚਾਹੀਦੀਆਂ ਨੇ ਔਰ ਵਿਕਾਸ ਪੱਖੋਂ ਦੋ ਤਿੰਨ ਕੰਮ ਹੋਣੇ ਚਾਹੀਦੇ ਆ ਜਿਸ ਕਰਕੇ Punjab ਦਾ ਭਲਾ ਹੋ ਸਕਦਾ?
ਪਹਿਲਾਂ ਤਾਂ ਦੇਖੋ ਜੀ ਨਸ਼ੇ ਦਾ ਹੀ ਹੈ ਮੇਨ ਤਾਂ ਮੇਨ ਤਾਂ ਨਸ਼ੇ ਦਾ ਹੀ ਬਹੁਤ ਜ਼ਿਆਦਾ, ਨਸ਼ਾ ਹੀ ਬੰਦ ਹੋਣਾ ਚਾਹੀਦਾ, ਜਿਹੜੀ ਨਹੀਂ ਕਰ ਪਾਈ ਪੰਜਾਬ ਮਾਨ ਸਰਕਾਰ। ਪਹਿਲਾਂ ਨਾਲੋਂ ਪਹਿਲਾਂ ਨਾਲੋਂ ਤਾਂ ਫਰਕ ਆ ਫਿਰ ਵੀ, ਪਰ ਉਨੀ ਆਸਾਂ 'ਤੇ ਪੂਰੀ ਨਹੀਂ ਉਤਰੀ ਜਿੰਨੀ ਹੋਣੀ ਚਾਹੀਦੀ ਹੈ।
ਹੁਣ ਇੱਥੇ ਦੇ ਜਿਹੜੇ ਐਮਪੀ ਨੇ congress ਦੇ, ਉਹਨਾਂ ਨੂੰ ਕਦੇ ਮਿਲੇ ਹੋ ਜਾਂ ਉਹਨਾਂ ਦੇ ਕਿਤੇ ਕੰਮ ਯਾਦ ਨੇ ਤੁਹਾਨੂੰ ਕਿ ਕਿਹੜੇ ਕਿਹੜੇ ਕੰਮ ਉਹਨਾਂ ਵੱਲੋਂ ਕਰਾਏ ਗਏ ਨੇ? ਕਦੇ ਦੇਖਿਆ ਗਿਆ, ਕਦੇ ਮਿਲੇ ਉਹਨਾਂ ਨੂੰ?
ਨਹੀਂ, ਖਾਸ ਨਹੀਂ ਕਦੇ ਮਿਲੇ।
ਨਾ ਪਤਾ ਐਮਪੀ ਕੌਣ ਹੈ?
ਹਾਂ, ਨਾਂ ਤਾਂ ਪਤਾ ਹੈ, ਡਾਕਟਰ amarsingh.
ਡਾਕਟਰ amarsingh, ਠੀਕ ਹੈ।
ਹੂੰ।
ਆ ਬਾਈ, ਤੁਹਾਡਾ ਨਾਂ ਕੀ ਹੈਗਾ?
ਮੇਰਾ ਨਾਮ ਅਮਨਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ ਸਿੰਘ?
ਅਮਨਪ੍ਰੀਤ ਜੀ।
ਅਮਨਪ੍ਰੀਤ, ਕੀ ਕੰਮ ਕਰਦੇ ਹੋ?
ਮੈਂ ਵੀਰੇ ਡਰਾਈਵਰੀ ਕਰਦਾ ਜੀ।
ਡਰਾਈਵਰੀ ਕਰ। ਉਮਰ ਕਿੰਨੀ ਹੈ?
ਮੇਰੀ ਚੌਵੀ ਸਾਲ ਜੀ।
ਇੱਥੋਂ ਹੀ ਬਿਲੋਂਗ ਕਰਦੇ ਹੋ?
ਹਾਂਜੀ ਹਾਂਜੀ।
ਘਰਦੇ ਬੋਲਦੇ ਨਹੀਂ ਕਿ ਡਰਾਈਵਰੀ 'ਚ ਤਾਂ ਰਿਸਕ ਹੀ ਬਹੁਤ ਹੈ, ਉਮਰ ਵੀ ਛੋਟੀ ਹੈ ਤੁਹਾਡੀ, ਕਹਿੰਦੇ ਕਿ ਡਰਾਈਵਰ ਗੱਡੀ ਚਲਾਉਂਦਾ, ਹਥੇਲੀ ਤੇ ਹੀ ਜਾਨ ਹੁੰਦੀ ਹੈ ਡਰਾਈਵਰ ਦੀ, ਤਾਂ ਕੀ ਸੋਚ ਕੇ ਡਰਾਈਵਰੀ ਦੇ ਵਿੱਚ ਆਏ?
ਵੀਰੇ ਜਦੋਂ ਕੋਈ ਨੌਕਰੀ ਨਹੀਂ ਮਿਲਣੀ ਹੈਗੀ, ਜੇ ਆਪਾਂ ਕਹਿ ਦਈਏ ਕੰਮ ਕਾਰ ਨਹੀਂ ਹੈਗਾ, ਤਾਂ ਹੁਣ ਫਿਰ ਇਹੀ ਜੋ ਕੰਮ ਮਿਲਦਾ ਆਪਾਂ ਉਹ ਕਰਨਾ ਪੈਂਦਾ ਜੀ।
ਮਤਲਬ ਸ਼ੌਂਕ ਲਈ ਨਹੀਂ ਕਰ ਰਹੇ, ਮਜਬੂਰੀ ਲਈ ਕਰ ਰਹੇ ਹੋ?
ਮਜਬੂਰੀ ਲਈ ਕਰਦੇ ਪਏ ਹਾਂ। ਨੌਕਰੀ ਦੇਖੀਆਂ ਸੀਗੀਆਂ, ਭਰਤੀ ਵੀ ਦੇਖ ਲਈਆਂ ਸੀਗੀਆਂ, ਪਰ ਨਹੀਂ ਬਣਿਆ ਕੁਛ ਜੇ ਆਪਾਂ ਕਹਿ ਦਈਏ।
ਕਰਦੇ ਕੀ ਕਰਦੇ ਸੀਗੇ ਡੈਡੀ ਵਗੈਰਾ, ਕੀ ਕਰਦੇ ਸੀ?
ਡੈਡੀ ਰਾਜ ਮਿਸਤਰੀ ਦਾ ਕੰਮ ਕਰਦੇ ਨੇ ਜੀ।
ਅੱਛਾ, ਤੇ ਭਰਤੀ ਕਿੰਨੀ ਕਿੰਨੀ ਵਾਰ ਟਰਾਈ ਕੀਤਾ?
ਹਾਂਜੀ ਹਾਂ, ਲੇਬਰ ਦਾ ਜੀ। ਮੈਂ ਵੀਰੇ ਚ- ਤਿੰਨ ਵਾਰੀ ਆਰਮੀ ਦੇਖੀ ਸੀਗੀ ਅਤੇ ਇੱਕ ਵਾਰੀ ਆਪਣਾ ਉਹ 'ਚ ਰੇਲਵੇ 'ਚ ਭਰੇ ਸੀਗੇ ਫਾਰਮ ਅਤੇ ਪਰ ਨਹੀਂ ਬਣਿਆ ਹੈਗਾ ਉਹ।
ਕਿੱਥੇ ਕਿੱਥੇ ਦੇ ਗੇੜੇ ਲਾਉਂਦੇ ਹੋ ਹੁਣ ਇੱਧਰ ਫਤਿਹਗੜ੍ਹ ਸਾਹਿਬ?
ਗੇੜੇ ਤਾਂ ਵੀਰੇ ਜਿੱਥੇ ਦਾ ਆ ਜਾਂਦਾ ਆਪਾਂ ਲਾ ਲਈਦੇ ਆ ਵੀ ਆਲ ਇੰਡੀਆ ਪਰਮਿਟ ਜਿਵੇਂ ਆਪਾਂ ਕਹਿ ਲਈਏ ਹੈ ਨਾ, ਵੀ ਜਿੱਥੇ ਦੇ ਆਉਂਦੇ ਆਪਾਂ ਲਾਈ ਜਾਂਦੇ।
ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੈਗਾ ਡਰਾਈਵਰੀ ਦਾ ਤੁਹਾਡਾ ਹੁਣ? ਹੋਰ ਕਿੰਨੇ ਸਾਲ ਹੋ ਗਏ ਚਲਾਉਂਦੇ ਗੱਡੀ?
ਮੈਨੂੰ ਵੀਰੇ ਚਾਰ ਸਾਲ ਹੋ ਗਏ ਜੀ, ਪਲੱਸ ਪਲੱਸ ਟੂ ਤੋਂ ਬਾਅਦ ਮੈਂ ਚਲਾਉਣ ਲੱਗ ਗਿਆ ਸੀਗਾ।
ਚਾਰ ਸਾਲ ਦੇ ਵਿੱਚ ਤੁਸੀਂ ਕਈ ਸਟੇਟਾਂ ਦੇਖ ਲਈਆਂ ਹੋਣਗੀਆਂ, ਕਈ ਸਟੇਟਾਂ ਦੇ ਰੂਲ ਦੇਖਣੇ ਹੋਣਗੇ, ਕਈ ਸਟੇਟਾਂ ਦੇ ਡਿਵੈਲਪਮੈਂਟ ਦੇਖ ਲਈ ਹੋਊਗੀ। punjab ਨੂੰ ਕਿਸ ਤਰ੍ਹਾਂ ਕੰਪੈਰੀਜ਼ਨ ਕਰਦੇ ਹੋ ਔਰ punjab 'ਚ ਕੀ ਲੱਗਦਾ ਕਿ ਕਿ ਤੁਹਾਨੂੰ ਹਜੇ ਤੱਕ ਤੁਹਾਡਾ ਚਾਰ ਸਾਲ ਦਾ ਅ, ਜਦੋਂ ਤੋਂ ਤੁਸੀਂ ਕੰਮ ਕਰਨ ਲੱਗੇ ਹੋ, ਕੀ ਸਹੂਲਤਾਂ ਮਿਲੀਆਂ ਤੇ ਕੀ ਕਮੀਆਂ ਲੱਗੀਆਂ?
ਸਹੂਲਤਾਂ ਵੀਰੇ ਡਰਾਈਵਰਾਂ ਨੂੰ ਤਾਂ ਤੁਹਾਨੂੰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਕਿਤੇ ਹੁਣ ਜਦੋਂ ਪਿੱਛੇ ਸਰਕਾਰ ਨੇ ਕਹਿਤਾ ਸੀਗਾ ਵੀ ਜੇ ਕੋਈ ਮਰ ਗਿਆ ਜਾਂ ਕੁਛ ਹੋ ਗਿਆ ਹੈ ਨਾ, ਵੀ ਆਪਾਂ ਨੂੰ ਪੈਸੇ ਭਰਨੇ ਪੈਣੇ ਆ, ਉਹ ਡਰਾਈਵਰ 'ਤੇ ਹੀ ਪੈ ਗਏ ਜੀ ਹੈ ਨਾ। ਡਰਾਈਵਰ ਤਾਂ ਇੰਨੇ ਕਮਾਉਂਦਾ ਵੀ ਨਹੀਂ ਹੈ, ਕਿੰਨੇ ਕਮਾ ਲੂੰਗਾ ਡਰਾਈਵਰ ਮਹੀਨੇ ਦੇ? ਆਹ ਦਸ ਹਜ਼ਾਰ ਕਮਾ ਲੂੰਗਾ, ਪੰਦਰਾਂ ਹਜ਼ਾਰ ਕਮਾ ਲੂੰਗਾ, ਜੇ ਖਰਚਾ ਪਾਣੀ ਗੱਡੀ ਦਾ ਵੀ ਕੱਢਣਾ, ਸਾਰਾ ਕੁਝ ਕੱਢਣਾ ਹੀ ਹੈ ਨਾ ਆਪਣਾ। ਵੀ ਡਰਾਈਵਰ ਨੂੰ ਕੁਛ ਕੁ ਸਹੂਲਤਾਂ ਮਿਲੀਆਂ ਵੀ ਨੇ, ਕੁਛ ਕੁ ਨਹੀਂ ਵੀ ਮਿਲੀਆਂ ਜੀ ਵੀ punjab ਸਰਕਾਰ ਵੱਲੋਂ।
ਚੌਵੀ ਸਾਲ ਦੀ ਉਮਰ ਹੈ, ਗੱਡੀ ਚਲਾ ਰਹੇ ਹੋ ਚਾਰ ਸਾਲਾਂ ਤੋਂ। ਰਾਜਨੀਤੀ ਬਾਰੇ ਕੀ ਸੋਚਦੇ ਹੋ ਕਿ ਸਿਆਸਤ ਕੀ ਚੀਜ਼ ਹੈ ਆਖਰ? ਅ, ਵੋਟਾਂ ਦਿੱਤੀਆਂ, ਕਿੰਨੀ ਵਾਰੀ ਵੋਟ ਦੇ ਚੁੱਕੇ ਹੋ?
ਮੈਂ ਵੀਰੇ ਪਿਛਲੇ ਸਾਲ ਮਤਲਬ ਪਿਛਲੀ ਵਾਰ ਜਦੋਂ ਵੋਟਾਂ ਹੋਈਆਂ ਸੀ ਮੈਂ ਉਦੋਂ ਪਾਈ ਨਹੀਂ ਸੀ, ਐਵੇਂ ਕਹਾਂ ਮੈਂ, ਅਤੇ ਐਤਕੀ ਪਾਵਾਂਗੇ।
ਪਹਿਲੀ ਵਾਰ ਪਾਉਂਗੇ?
ਹਾਂਜੀ, ਪਹਿਲੀ ਵਾਰ ਪਾਉਣੀ ਹੈ।
ਕਿਹਨੂੰ ਪਾਉਂਗੇ ਪਹਿਲੀ ਵਾਰ ਵੋਟ ਔਰ ਕੀ ਸੋਚ ਕੇ ਜਾਓਗੇ ਘਰੋਂ?
ਕੀ ਸੋਚ ਕੇ ਵੀਰੇ, ਹੁਣ ਦੇਖੋ ਸਰਕਾਰ ਦੇ ਜੋ ਹਾਲ ਨੇ, ਪਹਿਲਾਂ ਗੱਲ ਤਾਂ ਨਸ਼ੇ ਪੱਤੇ ਹੈ ਨਾ ਜੀ, ਕੋਈ ਹਰ ਇੱਕ ਸਰਕਾਰ ਆਉਂਦੀ ਹੈ, ਅਗਲਾ ਕਹਿ ਦਿੰਦਾ ਵੀ ਨਸ਼ਾ ਕਰ ਦਾਂਗੇ ਮੁਕਤ ਹੈ ਨਾ ਜੀ, punjab ਨੂੰ ਕਰ ਦਾਂਗੇ, ਪਰ ਜਿੰਨੇ ਕੁ ਹੋ ਰਹੇ ਆ ਕੁਛ ਕੁ ਮਾੜਾ ਮੋਟਾ ਘੱਟ ਜਾਂਦਾ ਜੀ, ਕੁਛ ਕੁ ਵੱਧ ਜਾਂਦਾ।
ਪਰ ਭਾਈ ਯਾਰ, ਤੁਹਾਡੀ ਚੌਵੀ ਸਾਲ ਦੀ ਉਮਰ ਹੈ, ਤੁਹਾਡੇ ਹੋਰ ਵੀ ਨਾਲ ਦੇ ਹੋਣਗੇ, ਦੋ ਚਾਰ ਸਾਲ ਵੱਧ ਵੀ ਹੋਣਗੇ ਜਾਂ ਇੱਕ ਦੋ ਸਾਲ ਘੱਟ ਵੀ ਹੋਣਗੇ। ਡਰਾਈਵਰਾਂ ਨੂੰ ਬਦਨਾਮ ਵੀ ਕੀਤਾ ਜਾਂਦਾ ਕਰੇ ਕਿ ਨਸ਼ੇ ਪੱਤੇ ਵੀ ਬਹੁਤ ਕਰਦੇ। ਅਸਲ ਦੇ ਵਿੱਚ ਇਦਾਂ ਦਾ ਹੈਗਾ ਕੁਝ?
ਵੀਰੇ ਮੈਨੂੰ ਤਾਂ ਮੈਂ ਤਾਂ ਕੋਈ ਨਸ਼ਾ ਕਰਦਾ ਨਹੀਂ ਹੈਗਾ, ਚਾਰ ਸਾਲ ਹੋ ਗਏ ਮੈਨੂੰ ਗੱਡੀ ਚਲਾਉਂਦੇ ਨੂੰ। ਮੇਰੇ ਨਾਲ ਦੇ ਵੀ ਕਈ ਨੇ, ਹੁਣ ਉਰੇ ਵੀਰ ਭਾਈ ਬੈਠੇ ਨੇ, ਮੈਂ ਤਾਂ ਤੱਕ ਕਿਸੇ ਦੇ ਹੱਥ 'ਚ ਕੋਈ ਨਸ਼ਾ ਪਤਾ ਦੇਖਿਆ ਨਹੀਂ ਹੈਗਾ। ਹੁਣ ਜੇ ਆਪਾਂ ਕਹਿ ਦਈਏ ਜੀ, ਇੱਕ ਜਿਹੜੇ ਪਹਿਲਾਂ ਕੋਈ ਡਰਾਈਵਰ ਕਰਦੇ ਹੋਣੇ ਆ, ਉਹੀ ਲੱਤ ਲੱਗੀ ਹੋਈ ਹੈ ਵੀ ਹਾਂ ਡਰਾਈਵਰ ਬਦਨਾਮ ਨੇ ਜੀ, ਬਸ ਨਾਮ ਤੋਂ ਬਦਨਾਮ ਨੇ।
ਹੁਣ ਪਹਿਲੀ ਵਾਰ ਵੋਟ ਪਾਣੀ ਹੈ ਤੇ ਕੀ ਦੇਖ ਕੇ ਪਾਉਂਗੇ? ਪਾਰਟੀ ਦੇਖ ਕੇ, ਕੈਂਡੀਡੇਟ ਦੇਖ ਕੇ, ਕੰਮ ਦੇਖ ਕੇ, ਫ੍ਰੀ ਬਿਜਲੀ ਦੇਖ ਕੇ ਪਾਉਂਗੇ, ਫ੍ਰੀ ਬੱਸਾਂ ਦਾ ਸਫ਼ਰ ਦੇਖ ਕੇ ਪਾਉਂਗੇ, ਕੀ ਸੋਚ ਰਹੇ ਹੋ?
ਫਰੀ ਵੀਰੇ ਬੱਸਾਂ ਦਾ ਸਫ਼ਰ ਸਾਨੂੰ ਆਪਾਂ ਨੂੰ ਤਾਂ ਕਾਹਦਾ ਬੱਸਾਂ ਦਾ ਸਫ਼ਰ ਮਿਲਣਾ, ਲੇਡੀਜ਼ ਨੂੰ ਹੀ ਆ ਬੱਸਾਂ ਦਾ ਸਫ਼ਰ ਦਾ ਫਰੀ। ਆਪਾਂ ਨੂੰ ਦੇਖਦੇ ਹਾਂ ਵੀ ਕੈਂਡੀਡੇਟ ਕਿਹੜਾ ਹੈ ਨਾ ਜੀ, ਅਤੇ ਦੇਖੋ ਹੁਣ ਮੌਕੇ 'ਤੇ ਕੀ ਬਣਦਾ, ਜਿੱਧਰ ਨੂੰ ਮਾਈਂਡ ਚੱਲ ਪਿਆ ਉੱਧਰ ਨੂੰ ਪਾ ਦਾਂਗੇ ਵੋਟ।
ਅਕਾਲੀ ਦਲ, congress, ਬੀਜੇਪੀ, ਝਾੜੂ, ਕਿੰਨਾ ਦਾ ਕੰਮ ਹਜੇ ਤੱਕ ਬੈਸਟ ਲੱਗਦਾ?
ਬੈਸਟ ਦਾ ਵੀਰੇ ਹੁਣ ਜੇ ਆਪਾਂ ਕਹਿ ਲਈਏ ਸਾਰੀ ਸਾਰੀਆਂ ਸਰਕਾਰਾਂ ਨੇ ਕੁਛ ਨਾ ਕੁਛ ਤਾਂ ਕਰਿਆ, ਆਪਾਂ ਇਹ ਨਹੀਂ ਕਹਿੰਦੇ ਵੀ ਕੁਛ ਵੀ ਨਹੀਂ ਕਰਿਆ ਹੈਗਾ। ਹਰ ਇੱਕ ਸਰਕਾਰ ਨੇ ਕੁਛ ਨਾ ਕੁਛ ਤਾਂ ਕਰਿਆ ਵੀ ਜਿੰਨਾ ਕੁ ਚਲੋ ਜੇ ਤੱਕ ਆਪਣੇ ਮੇਰਾ ਮਾਈਂਡ ਆ ਵੀ ਮੈਂ ਅਕਾਲੀ ਦਲ ਜਾਂ congress ਨੂੰ ਵੋਟ ਪਾਊਂਗਾ। ਹਾਂਜੀ, ਮਾਈਂਡ ਬਣਾ ਰਹੇ ਹਾਂ।
ਅੱਛਾ, ਮਾਈਂਡ ਬਣਾ ਰਹੇ ਹੋ ਹਜੇ, ਸਲਾਹ ਕਰ ਰਹੇ ਹੋ ਹਜੇ।
ਹਾਂਜੀ ਹਾਂ, ਅਕਾਲੀ ਦਲ ਜਾਂ।
ਠੀਕ ਹੈ, ਸਰਦਾਰ ਸਾਹਿਬ ਤੋਂ ਗੱਲ ਕਰ ਲੈਂਦੇ ਹਾਂ ਕਿਉਂਕਿ ਉਮਰ ਵੀ ਵੱਧ ਹੈ ਔਰ ਤਜਰਬਾ ਵੀ ਇਹਨਾਂ ਨਾਲੋਂ ਵੱਧ ਹੋਊਗਾ। ਸਰਦਾਰ ਸਾਹਿਬ, ਨਾਂ ਕੀ ਹੈ,
ਮੇਰੇ ਜਸਵੀਰ ਸਿੰਘ ਜੀ।
ਉਮਰ ਕਿੰਨੀ ਹੋ ਚੁੱਕੀ ਹੈ?
ਮੇਰੀ ਬਾਹਠ ਸਾਲ ਹੈ।
ਬਾਹਠ ਸਾਲ। ਕੰਮ ਕੀ ਕਰਦੇ ਹੋ?
ਮੈਂ ਬਾਹਰੋਂ ਆਇਆ ਜੀ, ਦੁਬਈ ਤੋਂ ਪੱਚੀ ਸਾਲ ਆਇਆ।
ਅੱਛਾ, ਠੀਕ। ਤੇ ਕਿੰਨਾ ਸਮਾਂ ਹੋ ਗਿਆ ਇੱਧਰ ਆਏ?
ਇੱਥੇ ਚਾਰ ਸਾਲ ਹੋ ਗਏ ਜੀ।
ਚਾਰ ਸਾਲ। ਉਧਰ ਪੱਚੀ ਸਾਲ ਹੋ ਗਏ। ਕਹਿੰਦੇ ਕਿ ਦੁਬਈ ਨੇ ਕਾਫੀ ਘੱਟ ਸਮੇਂ ਦੇ ਵਿੱਚ ਆਪਣੀ ਆਪਣੇ ਆਪ ਨੂੰ ਡਿਵੈਲਪਮੈਂਟ ਇੰਨੀ ਤਕੜੀ ਕਰ ਲਈ ਕਿ ਹੁਣ ਮੋਸਟ ਪੂਰੇ ਵਰਲਡ ਦੇ ਵਿੱਚ ਦੂਜੇ ਤੀਜੇ ਨੰਬਰ ਤੇ ਆਂਦਾ ਦੁਬਈ। ਦੁਬਈ ਦੇ ਵਿੱਚ ਕੀ ਕੁਝ ਚੀਜ਼ਾਂ ਦੇਖੀਆਂ ਜੋ ਹਾਲੇ ਤੱਕ ਯਾਦ ਆਉਂਦੀਆਂ, ਔਰ ਚਾਰ ਸਾਲ ਇੱਧਰ ਦੇ ਕਿ ਕਿਸ ਤਰ੍ਹਾਂ ਦੇ ਕੱਟੇ ਔਰ ਕੀ ਕੀ ਸਮੱਸਿਆਵਾਂ ਆਈਆਂ ਅਜੇ ਤੱਕ?
ਦੁਬਈ ਤੋਂ ਪਹਿਲੀ ਗੱਲ ਹੈ ਜੀ, ਜਿਹੜਾ ਵਰਲਡ ਦਾ ਕਹਿੰਦੇ ਨੇ ਗੁਰਦੁਆਰਾ ਜੀ, ਉਹ ਸੈਕਿੰਡ ਨੰਬਰ 'ਤੇ ਆ ਰਿਹਾ ਜੀ। ਉਹਦਾ ਨਾਂ ਗੁਰੂ ਨਾਨਕ ਦਰਬਾਰ, ਜੱਬਲ ਅਲੀ ਗੁਰਦੁਆਰਾ ਜੀ, ਉਹ ਉਹ ਦੇਖਣ ਵਾਲਾ। ਅਤੇ ਉਹਦੇ 'ਚ ਬਾਹਰਲੇ ਦੇਸ਼ਾਂ ਤੋਂ ਵੀ ਗੋਰੇ ਲੋਕ ਵੀ ਦੇਖਣ ਆਉਂਦੇ ਨੇ। ਅਤੇ ਉਹਦੇ ਇੱਕ ਐਮੀਰੇਟ ਮਾਲ ਹੈ ਜੀ, ਉੱਥੇ ਦੇਖਣੇ ਵਾਲਾ, ਮਤਲਬ ਕੋਈ ਵੀ ਚੀਜ਼ ਆ ਤੁਸੀਂ, ਮੈਂ ਕਹਿੰਦਾ ਜੀ ਜੇ ਓਵਰ ਸਪੀਡ ਆ ਬੰਦਾ ਕਰ ਹੀ ਨਹੀਂ ਸਕਦਾ, ਓਵਰਟੇਕ ਨਹੀਂ ਕਰ ਸਕਦਾ ਜੀ ਕਿਸੇ ਪਾਸੇ। ਇੱਥੇ ਦਾ ਦੇਖੋ, ਜੇ ਜੇ ਹੁਣ ਆਪਾਂ ਲਾਈਏ, ਮਾਨ ਸਰਕਾਰ ਜਦੋਂ ਦੀ ਆਈ ਹੈ, ਮੈਂ ਤਾਂ ਕਹਿੰਦਾ ਜੀ, ਮੈਂ ਪੱਕਾ ਦਾਅਵੇ ਨਾਲ ਕਹਿੰਦਾ, ਮੇਰੇ ਕੋਲ ਪੱਕੇ ਸਬੂਤ ਵੀ ਹੈਗੇ ਨੇ ਵੀ ਸਾਡਾ ਬਿਜਲੀ ਦਾ ਬਿੱਲ ਉਦੋਂ ਤੱਕ ਕੋਈ ਆਇਆ ਹੀ ਨਹੀਂ, ਜ਼ੀਰੋ ਬਿੱਲ ਆ ਰਿਹਾ ਜੀ ਸਾਡਾ। ਪਹਿਲਾਂ ਜਦ ਕਿ ਪੰਜ ਹਜ਼ਾਰ, ਸਾਢੇ ਪੰਜ ਹਜ਼ਾਰ, ਛੇ ਹਜ਼ਾਰ ਰੁਪਇਆ ਆਉਣਾ ਹੀ ਆਉਣਾ ਸੀ, ਲੇਕਿਨ ਜਦੋਂ ਦੀ ਮਾਨ ਸਰਕਾਰ ਆਈ ਹੈ ਸਾਡਾ ਬਿੱਲ ਨਹੀਂ ਆਇਆ ਜੀ ਕੋਈ ਵੀ। ਦੂਜੀ ਗੱਲ, ਜਿਹੜੇ ਪਹਿਲਾਂ ਨਸ਼ੇ ਪੱਤੇ ਕਰਦੇ ਸੀ ਕੋਈ ਵੀ ਹੈ, ਜਦੋਂ ਦੀ ਮਾਨ ਸਰਕਾਰ ਆਈ ਹੈ ਘੱਟ ਗਏ ਨੇ ਜ਼ਰੂਰ, ਇਹਨਾਂ ਨੇ ਕੰਟਰੋਲ ਕੀਤਾ ਜੀ।
ਉੱਥੇ ਉੱਥੇ ਦਾ ਬਾਅਦ ਜੇ ਤੁਸੀਂ ਆਪਾਂ ਦੁਬਈ ਦੇ ਲਾਉਂਦੇ, ਉੱਥੇ ਤਾਂ ਕੋਈ ਨਸ਼ਾ ਪੱਤਾ ਹੈ ਹੀ ਨਹੀਂ ਕਿਸੇ ਪਾਸੇ, ਕਿਸੇ ਕੋਈ ਵੀ ਹੈ ਬਿਲਕੁਲ।
ਉੱਥੇ ਰੂਲ ਬੜੇ ਸਟ੍ਰਿਕਟ ਨੇ। ਔਰ
ਤੁਸੀਂ ਇੱਕ YouTube 'ਤੇ ਦੇਖਿਆ ਹੋਣਾ, ਜਿਹੜਾ ਉੱਥੇ ਦਾ ਸ਼ੇਖ ਹੈ ਉਹ ਵੀ ਸਿਗਨਲ ਦੀ ਵੇਟ ਕਰ ਰਿਹਾ ਅਤੇ ਉਹ ਵੀ ਮਤਲਬ ਗੱਡੀਆਂ ਨਹੀਂ ਉਹਨਾਂ ਨੇ ਆਸੇ ਪਾਸੇ ਖੜ੍ਹਾਈਆਂ, ਜਦੋਂ ਸਿਗਨਲ ਡਾਊਨ ਹੋਇਆ ਤਾਂ ਤਾਂ ਉਹ ਉਹਨੇ ਕ੍ਰੋਸ ਕੀਤਾ, ਕੋਈ ਉਹਦੇ ਨਾਲ ਬਾਡੀਗਾਰਡ ਨਹੀਂ, ਕੋਈ ਕੁਛ ਨਹੀਂ ਅਤੇ ਜਾ ਰਿਹਾ ਜੀ। ਇੱਥੇ ਤਾਂ ਗੱਡੀਆਂ ਬਸ ਰੁਕ ਕਲੋਜ਼ ਕਰ ਦਿੰਦੇ ਨੇ, ਹਾਂਜੀ, ਸਾਰੇ ਪਾਸੇ ਲਓ ਜੀ।
ਕਹਿੰਦੇ ਕਿ ਇੱਥੇ ਦਾ ਮਹੱਲੇ ਦਾ ਮਹੱਲੇ ਦਾ ਐਮਸੀ ਜਿਹੜਾ ਹੁੰਦਾ, ਕਹਿੰਦੇ ਜਦੋਂ ਐਮਸੀ ਬਣ ਜਾਂਦਾ, ਤਿੰਨ ਚਾਰ ਜਣੇ ਦਾ ਮਹੱਲੇ ਦੇ ਐਮਸੀ ਨਾਲ ਹੀ ਹੁੰਦੇ ਆ।
ਇੱਕ ਹੋਰ ਉੱਥੇ ਦੀ ਕਹਾਵਤ ਜੀ, ਉੱਥੇ ਦਾ ਜਿਹੜਾ ਆਮ ਇੱਕ ਸ਼ੁਰਤਾ ਕਹਿੰਦੇ ਨੇ, ਜਿਹੜਾ ਇੱਕ ਪੁਲਿਸ ਵਾਲਾ ਉੱਥੇ ਦੀ ਇੱਥੇ ਦੀ ਡੀ ਐਸ ਪੀ ਜਿੰਨੀ ਉਹਦੀ ਅਥਾਰਟੀ ਹੈ ਜੀ, ਉਹਦੀ ਗੱਡੀ ਕੋਲ ਆ ਉਹਦੇ ਜੀ, ਹਾਂਜੀ, ਜਦੋਂ ਮਰਜ਼ੀ ਜਿਹਨੂੰ ਮਰਜ਼ੀ ਉਹ ਚੈੱਕ ਕਰ ਸਕਦਾ, ਕੋਈ ਬੰਦਾ ਬੋਲ ਨਹੀਂ ਸਕਦਾ, ਕੁਛ ਵੀ ਨਹੀਂ ਕਰ ਸਕਦਾ ਜੀ। ਉਹਦੇ ਬੜੇ ਸਖਤ ਰੂਲ ਆ ਜੀ, ਬਹੁਤ ਜ਼ਿਆਦਾ ਸਖਤ ਰੂਲ ਆ।
Punjab ਦੇ ਵਿੱਚ ਕੀ ਲੱਗਦਾ, ਕੀ ਕਮੀ ਰਹਿ ਗਈ ਕਾਫੀ ਕਾਫੀ ਸਾਲਾਂ ਤੋਂ ਔਰ ਪੰਦਰਾਂ ਵੀਹ ਸਾਲ ਤੋਂ? ਪਹਿਲੇ Punjab ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ ਤੇ ਹੁਣ Punjab ਨੂੰ ਬਦਨਾਮ ਕੀਤਾ ਜਾਂਦਾ ਨਸ਼ਿਆਂ ਨੂੰ ਲੈ ਕੇ। ਕੀ ਲੱਗਦਾ ਕਿ ਆਖਰ ਜੇ ਵੀਹ ਪੱਚੀ ਤੀਹ ਸਾਲਾਂ ਦੇ ਵਿੱਚ ਕੀ ਕਮੀਆਂ ਰਹੀਆਂ? ਸਰਕਾਰਾਂ ਦੀਆਂ ਕਮੀਆਂ ਰਹੀਆਂ ਕਿ ਆਮ ਲੋਕਾਂ ਦੀਆਂ ਕਮੀਆਂ ਰਹੀਆਂ?
ਦੇਖੋ ਜੀ, ਪਹਿਲਾਂ ਪਹਿਲੀ ਗੱਲ ਤਾਂ ਇਹ ਆ ਵੀ ਜਿਹੜੇ ਪੜ੍ਹੇ ਲਿਖੇ ਆ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਜੀ, ਚਾਹੇ ਕੋਈ ਵੀ ਸਰਕਾਰ ਆਏ, ਚਾਹੇ congress ਆਏ ਸੀ, ਚਾਹੇ ਅਕਾਲੀ ਆਏ ਸੀ, ਨੌਕਰੀਆਂ ਨਹੀਂ ਮਿਲਦੀਆਂ ਜੀ ਉਹਨਾਂ ਨੂੰ ਕੋਈ ਵੀ। ਉਹ ਉਹਦਾ ਰੀਜਨ ਇਹ ਆ ਵੀ ਸਾਡੇ ਬੱਚੇ ਜਿਹੜੇ ਆ ਉਹ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਨੇ, ਬਾਹਰਲੇ ਦੇਸ਼ਾਂ ਨੂੰ ਜਾਣਗੇ ਤਾਂ ਇੱਥੇ ਜਿਹੜਾ Punjab ਕੌਣ ਸੰਭਾਲੂਗਾ ਜੀ? ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲਣੀ ਉਹ ਨਸ਼ੇ ਪੱਤੇ ਕਰਨ ਲੱਗ ਜਾਣਗੇ ਜੀ। ਸਾਨੂੰ ਅਸੀਂ ਘਾਟਾ ਹੀ ਇੱਥੋਂ ਖਾ ਰਹੇ ਹਾਂ, ਜਿਹੜੇ ਸਾਨੂੰ ਕੋਈ ਨੌਕਰੀ ਨਹੀਂ ਮਿਲਦੀ। ਤੁਸੀਂ ਦੁਬਈ ਦੀ ਲੈ ਲਓ, ਤੁਸੀਂ ਦੁਬਈ ਕਿਸੇ ਪਾਸੇ ਚਲੇ ਜਾਓ, ਚਾਹੇ ਲੇਬਰ ਵਾਲਾ ਉਹਨੂੰ ਵੀ ਨੌਕਰੀ ਕਰਨੀ ਪੈਂਦੀ ਹੈ, ਉਹ ਵੀ ਨੌਕਰੀ ਕਰੂਗਾ ਜੀ। ਇੱਥੇ ਜਦੋਂ ਨੌਕਰੀ ਨਹੀਂ ਮਿਲਣੀ, ਅਗਲੇ ਨਸ਼ੇ ਪੱਤੇ ਕਰਦੇ ਆ ਜੀ। ਅਗਲਾ ਬਾਹਰ ਪੂਰਾ Punjab ਹੀ ਬਾਹਰ ਜਾ ਰਿਹਾ ਜੀ। ਤੁਸੀਂ ਹਰੇਕ ਘਰ 'ਚ ਚਲੇ ਜਾਓ, ਤੁਸੀਂ ਜਲੰਧਰ ਚਲੇ ਜਾਓ, ਹੁਸ਼ਿਆਰਪੁਰ ਚਲੇ ਜਾਓ, ਹਰੇਕ ਘਰ 'ਚੋਂ ਇੱਕ ਬੰਦਾ ਜ਼ਰੂਰ ਬਾਹਰਲੇ ਦੇਸ਼ ਗਿਆ ਹੋਇਆ ਜੀ। ਵਜ੍ਹਾ ਇਹੀ ਹੈ ਜੋ ਇੱਥੇ ਕੁਛ ਹੈ ਹੀ ਨਹੀਂ ਅਤੇ ਫਿਰ ਬਾਹਰਲੇ ਦੇਸ਼ਾਂ ਨੂੰ ਜਾਣਾ ਜੀ ਉੱਥੇ।
ਠੀਕ ਹੈ, ਤੇ ਹੋਰ ਵੀ ਗੱਲਬਾਤ ਜ਼ਰੂਰ ਕਰਾਂਗੇ ਔਰ ਜਾਣ ਲੈਂਦੇ ਹਾਂ। ਇੱਥੇ ਗੱਡੀਆਂ ਖੜੀਆਂ ਤੇ ਨਾਲ ਗੱਡੀ ਵਾਲਿਆਂ ਤੋਂ ਹੋਰ ਵੀ ਜਾਣਕਾਰੀ ਲੈ ਲੈਂਦੇ ਹਾਂ, ਕਿਉਂਕਿ ਗੱਡੀ ਵਾਲੇ ਜਿਹੜੇ ਹੁੰਦੇ ਨੇ ਇਹਨਾਂ ਦਾ ਆਏ ਦਿਨ ਗੇੜਾ ਜਿਹੜਾ ਲੱਗਦਾ ਰਹਿੰਦਾ ਵੱਖ-ਵੱਖ ਸਟੇਟਾਂ ਦੇ ਵਿੱਚ, ਤੇ ਕਹਿੰਦੇ ਕਿ ਕਮਿਊਨੀਕੇਸ਼ਨ ਕਰਨ ਦੇ ਵਿੱਚ ਕਾਫੀ ਸਟਰੋਂਗ ਹੁੰਦੇ ਨੇ। ਕਈ ਡਰਾਈਵਰ ਇੱਦਾਂ ਦੇ ਹੁੰਦੇ ਨੇ, ਕਈ ਭਾਸ਼ਾਵਾਂ ਬੋਲ ਲੈਂਦੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ।
ਭਾਜੀ, ਗੱਡੀ ਚਲਾਉਂਦੇ ਹੋ?
ਹਾਂਜੀ ਭਾਜੀ, ਹਾਂਜੀ ਹਾਂਜੀ ਹਾਂਜੀ।
ਕਿੰਨੇ ਸਾਲ ਹੋ ਗਏ?
ਭਾਜੀ ਪੱਚੀ ਸਾਲ ਹੋ ਗਏ ਜੀ।
ਕਿਹੜੀ ਕਿਹੜੀ ਸਟੇਟਾਂ 'ਚ ਘੁੰਮੇ ਹੋ?
ਤਕਰੀਬਨ ਜੰਮੂ ਤੋਂ ਕੰਨਿਆ ਕੁਮਾਰੀ ਤੱਕ ਸਾਰੇ ਘੁੰਮ ਲਏ ਵੀਰੇ।
ਮੈਂ ਗੱਲ ਕਹਿੰਦਾ ਹੀ ਆ ਰਿਹਾ ਸੀ, ਮੈਂ ਕਿਹਾ ਜਿਹੜੇ ਡਰਾਈਵਰ ਹੁੰਦੇ ਨੇ ਨਾ, ਉਹ ਕਮਿਊਨੀਕੇਸ਼ਨ ਦੇ ਵਿੱਚ ਕਾਫੀ ਵਧੀਆ ਹੁੰਦੇ ਨੇ, ਵੱਖ-ਵੱਖ ਭਾਸ਼ਾਵਾਂ ਉਹਨਾਂ ਨੂੰ ਆਉਂਦੀਆਂ ਨੇ, ਵੱਖ-ਵੱਖ ਸਟੇਟਾਂ ਦੇ ਵਿੱਚ ਜਾਂਦੇ ਨੇ, ਵੱਖ-ਵੱਖ ਤਰ੍ਹਾਂ ਦਾ ਖਾਣਾ, ਵੱਖ-ਵੱਖ ਤਰ੍ਹਾਂ ਦੀ ਅੱਜ ਹਾਂ।
ਹਾਂਜੀ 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 ਹਾਂਜੀ। ਬਿਲਕੁਲ, ਉਹ ਤਾਂ ਦੇਖਣਾ ਹੀ ਪੈਂਦਾ ਜੀ। ਦੇਖੋ, ਜਿਹੜੀ ਸਟੇਟ 'ਚ ਜਾਂਦੇ ਹਾਂ, ਉਸ ਸਟੇਟ ਦਾ ਉੱਦਾਂ ਦਾ ਮਾਹੌਲ ਦੇਖਣਾ ਹੀ ਪੈਂਦਾ, ਉਹਦੇ ਨਾਲ ਐਡਜਸਟ ਕਰਨਾ ਪੈਂਦਾ ਆ।
ਅਤੇ ਇੱਦਾਂ ਕਰਕੇ ਦੇਖੋ ਸਾਨੂੰ ਸਾਡੀ ਤਾਂ ਜੋਬ ਇੱਦਾਂ ਦੀ ਆ, ਅੱਜ ਉਰੇ ਆ ਕੱਲ੍ਹ ਹਿਮਾਚਲ ਆ, ਹਿਮਾਚਲ ਵਾਲਾ ਖਾਣਾ ਵੀ ਵਧੀਆ ਲੱਗਦਾ, ਉਹਨਾਂ ਦੀ ਬੋਲੀ ਉੱਦਾਂ ਦੀ। ਉਹ
ਇੰਡੀਆ 'ਚ ਸਭ ਤੋਂ ਸੋਹਣੀ ਸਟੇਟ ਕਿਹੜੀ ਲੱਗੀ ਔਰ ਕੋਈ ਕਿੱਸਾ ਸੁਣਾਉਣਾ ਚਾਹੋਗੇ ਕੋਈ?
ਸਭ ਤੋਂ ਸੋਹਣੀ ਤਾਂ ਦੇਖੋ ਆਪਣਾ punjab ਹੀ ਆ ਯਾਰ, ਇਹ ਤੋਂ ਵੱਧ ਤਾਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਜਿਹੜਾ ਆਨੰਦ punjab 'ਚ ਆ ਕੇ ਆ ਉਹ ਕਿਹੜੀ ਕਿਸੇ ਵੀ ਸਟੇਟ 'ਚ ਨਹੀਂ ਆਇਆ।
ਅੱਛਾ,
ਠੀਕ ਹੈ ਨਾ ਜੀ? ਬਾਕੀ ਤਾਂ ਚਲੋ ਦੇਖੋ ਬਾਕੀ ਸਭ ਨੂੰ ਆਪਣਾ ਆਪਣਾ ਵਧੀਆ ਲੱਗਦਾ ਆ।
ਕੋਈ ਕਿੱਸਾ ਹੈਗਾ ਡਰਾਈਵਰੀ ਦਾ ਜਿਹੜਾ ਪਿਛਲੇ ਕਈ ਸਾਲਾਂ ਤੋਂ ਅ, ਯਾਦ ਹੋ ਜਾਂਦਾ? ਇੱਕ ਦੋ ਚੀਜ਼ਾਂ ਹੁੰਦੀਆਂ ਬੰਦੇ ਦੇ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਜੋ ਯਾਦ ਹੋ- ਰਹਿ ਜਾਂਦੀਆਂ ਨੇ।
ਕਿੱਸਾ ਤਾਂ ਨਹੀਂ ਕਹਿ ਸਕਦੇ, ਪਰ ਇੰਨਾ ਕੁ ਵੀ ਗੁਰੂ ਸਾਹਿਬ ਦਾ ਸ਼ੁਕਰ ਆ ਅਸੀਂ ਪੂਰੀਆਂ ਯਾਤਰਾ ਕਰ ਲਈਆਂ ਜਿੰਨੀਆਂ ਵੀ, ਉੱਤਰਾਖੰਡ ਜਿੰਨੀਆਂ ਜਿੰਨੀਆਂ ਵੀ ਸਟੇਟਾਂ ਕਹਿ ਲਓ ਤੁਸੀਂ, ਸਾਰੀਆਂ ਯਾਤਰਾ ਜ਼ਰੂਰ ਕਰ ਲਈਆਂ ਅਸੀਂ।
ਅੱਛਾ।
ਉਹ ਸਾਨੂੰ ਬਹੁਤ ਵਧੀਆ ਲੱਗਿਆ ਉਹਦੇ ਵਿੱਚ ਸਾਡੀ ਲਾਈਫ ਦੇ ਨਾਲ ਨਾਲ ਸਾਡਾ ਘੁੰਮਣਾ। ਅਤੇ ਬਾਕੀ ਜਿੰਨਾ ਟੂਰਮ ਟੂਰਮ ਏਰੀਆ ਉਹ ਤਾਂ ਪਤਾ ਹੀ ਹੈ ਜੀ ਸਾਰਾ।
ਜਦੋਂ ਵੱਖ-ਵੱਖ ਸਟੇਟਾਂ ਦੇ ਵਿੱਚ ਜਾਂਦੇ ਹੋ, ਤੁਸੀਂ ਕਿਹਾ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਪਹੁੰਚੇ ਹੋ, ਜਦੋਂ ਲੋਕੀ ਵੱਖ-ਵੱਖ ਸਟੇਟਾਂ ਦੇ ਵਿੱਚ ਜਾ ਕੇ ਪੱਗ ਦੇਖਦੇ ਆ ਔਰ ਪੁੱਛਦੇ ਆ ਕਿ ਸਰਦਾਰ ਜੀ ਕਿੱਥੋਂ ਆਏ ਹੋ, ਜਦੋਂ ਤੁਸੀਂ ਦੱਸਦੇ ਹੋ punjab ਤੋਂ, ਤਾਂ ਕਿਸ ਤਰ੍ਹਾਂ ਦਾ ਟਰੀਟ ਕਰਦੇ ਆ?
ਹਾਂਜੀ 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 ਹਾਂਜੀ। ਦੇਖੋ ਅਲੱਗ-ਅਲੱਗ ਸਟੇਟਾਂ ਦਾ ਆਪਣਾ ਹਿਸਾਬ ਹੈ। ਕਈ ਸਟੇਟਾਂ ਤਾਂ ਪਤਾ ਵੀ ਨਹੀਂ ਹੈਗਾ ਵੀ ਸਰਦਾਰ ਕੌਣ ਆ, ਇਹ ਕੌਣ ਨੇ, ਇਹ ਕਿਉਂ ਬੰਨ੍ਹਦੇ ਆ। ਪਰ ਜਿਹੜਾ ਜਿਹੜੇ ਲੋਕਾਂ ਨੂੰ ਇਸ ਚੀਜ਼ ਦੀ ਨੌਲੇਜ ਆ ਉਹ ਬਹੁਤ ਰਿਸਪੈਕਟ ਦਿੰਦੇ ਆ ਜੀ, ਬਹੁਤ ਕਦਰ ਕਰਦੇ ਨੇ ਉਹ ਜੀ।
punjab ਬਾਰੇ ਕੀ ਸੋਚਦੇ ਨੇ ਵੱਖ-ਵੱਖ ਸਟੇਟਾਂ ਦੇ ਲੋਕ?
ਨਹੀਂ ਉਹ ਤਾਂ ਦੇਖੋ ਉਹ ਉਹਨਾਂ ਲੋਕਾਂ ਦੀ ਸੋਚ ਤਾਂ ਹੈਗੀ ਆ ਵੀ punjab ਬਹੁਤ ਵਧੀਆ ਆ। ਜਿੱਦਾਂ ਕਿ ਹੁਣ punjab ਦੇ ਵਿੱਚ ਚੇਂਜ ਆਇਆ ਆਪਣੇ ਸੀ ਐਮ ਸਾਹਿਬ ਭਗਵੰਤ ਮਾਨ ਜੀ ਨੇ, ਉਹ ਲੋਕਾਂ ਨੂੰ ਲੱਗਦਾ ਵੀ ਹਾਂ punjab ਦੇ ਵਿੱਚ ਬਹੁਤ ਵਧੀਆ ਕੰਮ ਹੋ ਰਹੇ ਨੇ, ਕੰਮ ਹੋ ਵੀ ਰਹੇ ਨੇ, ਤਾਂ ਉਹ ਵੀ ਚਾਹੁੰਦੇ ਨੇ ਵੀ ਅਸੀਂ ਬਦਲਾਅ ਕਰੀਏ ਉਹਨਾਂ ਸਟੇਟਾਂ ਦੇ ਵਿੱਚ ਜੀ।
Punjab ਬਾਰੇ ਅਗਰ ਇੱਕ ਸ਼ਬਦ ਕਹਿਣਾ ਹੋਵੇ ਜਾਂ ਇੱਕ ਲਾਈਨ ਕਹਿਣੀ ਹੋਵੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਜੀ punjab ਇੱਦਾਂ ਹੀ ਬੁਲੰਦੀਆਂ 'ਤੇ ਰਹੇ, ਹੋਰ ਖੁਸ਼ਹਾਲ ਹੋਵੇ। ਬਾਕੀ ਸਲੂਟ ਆ ਸਾਡੇ ਸੀ ਐਮ ਸਾਹਿਬ ਨੂੰ ਜਿਹੜੇ ਇੰਨੀ ਵਧੀਆ ਰਫ਼ਤਾਰ ਨਾਲ ਇਸ ਨੂੰ ਅੱਗੇ ਲੈ ਕੇ ਜਾ ਰਹੇ ਨੇ ਜੀ।
ਡਰਾਈਵਰਾਂ ਲਈ ਕੀ ਕੁਝ ਖਾਸ ਲੱਗਦਾ ਕਿ ਮਾਨ ਸਰਕਾਰ ਵੱਲੋਂ ਕੀਤਾ ਗਿਆ, ਕੀ ਕੁਝ ਸੁੱਖ ਸੁ- ਸੁਵਿਧਾਵਾਂ ਦਿੱਤੀਆਂ ਗਈਆਂ ਨੇ? ਔਰ ਜਿਹੜੀ ਆਮ ਜ਼ਿੰਦਗੀ ਹੈ ਤੁਹਾਡੀ, ਘਰ-ਬਾਰ ਹੈਗਾ, ਬੱਚਿਆਂ ਦੇ ਸਕੂਲ ਜਾਣ ਤੋਂ ਲੈ ਕੇ ਮੈਡੀਕਲ ਤੱਕ ਜਾਂ ਹੋਰ ਵੀ ਚੀਜ਼ਾਂ ਨੇ, ਉਹਦੇ ਵਿੱਚ ਲੱਗਦਾ ਕਿ ਅਸਲ ਦੇ ਵਿੱਚ ਗਰਾਊਂਡ ਲੈਵਲ ਤੇ ਅ, ਝਾੜੂ ਨੇ ਕੰਮ ਕੀਤਾ ਜਾਂ ਫਿਰ punjab ਦੀ ਅ, ਮੁੱਖ ਮੰਤਰੀ ਜਿਹੜੇ ਨੇ ਭਗਵੰਤ ਸਿੰਘ ਮਾਨ, ਉਹਨਾਂ ਦੀ ਪਾਰਟੀ ਵੱਲੋਂ ਕੰਮ ਕੀਤਾ ਗਿਆ?
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ punjab ਸਰਕਾਰ ਦਾ ਜਿਨ੍ਹਾਂ ਨੇ ਟੋਲ ਬੰਦ ਕੀਤੇ, ਜਿਹੜੇ ਸਾਡੀ ਬਹੁਤ ਬੜੀ ਸਮੱਸਿਆ ਬਣ ਗਏ ਸੀਗੇ ਜੀ। ਜਿੱਧਰ ਨੂੰ ਜਾਈਏ ਟੋਲ, ਜਿੱਧਰ ਨੂੰ ਜਾਈਏ ਟੋਲ। ਜੇ ਕਸਟਮਰ ਨਾਲ ਅਸੀਂ ਕਹਿੰਦੇ ਸੀ ਵੀ ਸਾਨੂੰ ਤੁਸੀਂ ਵੱਧ ਚਾਰਜ ਨਹੀਂ ਸੀ ਦਿੰਦਾ ਕੋਈ, ਪਰ ਉਹ ਜਿਹੜੇ punjab ਸਰਕਾਰ ਦੇ ਜਿੰਨੇ ਟੋਲ ਫਰੀ ਹੋਏ ਆ ਉਹ ਅਸੀਂ ਸਲੂਟ ਕਰਦੇ ਹਾਂ ਸਭ ਨੂੰ, ਬਹੁਤ ਵਧੀਆ ਕੰਮ ਕੀਤਾ ਜੀ ਇਹ। ਬਾਕੀ ਜਦੋਂ ਵੀ ਕੋਈ ਸਰਕਾਰ ਆਉਂਦੀ ਸੀ ਉਹ ਹਰ ਵਾਰ ਉਹ ਗੱਡੀਆਂ ਦੇ ਟੈਕਸ ਵਧਾਉਂਦੀ ਸੀ, ਪਰ ਜਦੋਂ ਦੀ ਇਹ ਆਪਣੇ ਭਗਵੰਤ ਮਾਨ ਜੀ ਆਏ ਨੇ ਸੀ ਐਮ ਸਾਹਿਬ, ਉਦੋਂ ਤੇ ਕੋਈ ਸਾਡਾ ਟੈਕਸ ਨਹੀਂ ਵਧਿਆ। ਹਾਲਾਂਕਿ ਸਾਡਾ ਜਿਹੜਾ ਟਰੈ ਅਸੀਂ ਲਾਇਸੈਂਸ ਬਣਾਉਂਦੇ ਸੀ ਨਾ, ਹੈਵੀ ਲਾਇਸੈਂਸ ਜੀ, ਸਾਨੂੰ ਮਹੂਆਣੇ ਜਾਣਾ ਪੈਂਦਾ ਸੀ ਬਠਿੰਡੇ, ਸਿਰਫ ਪੂਰੇ punjab 'ਚ ਇੱਕੋ ਹੀ ਟਰੈਕ ਸੀਗਾ ਜੀ ਉਹ। ਇਹਨਾਂ ਨੇ ਦੇਖੋ ਇੱਕ ਹੁਸ਼ਿਆਰਪੁਰ ਬਣਾ ਤਾ, ਇੱਕ ਆਪਣਾ ਮਲੇਰਕੋਟਲਾ ਲਵੇ ਬਣਾ ਤਾ ਜੀ। ਇਹਦਾ ਸਾਨੂੰ ਬਹੁਤ ਵਧਾ ਬਹੁਤ ਬੜਾ ਫਾਇਦਾ ਹੋਇਆ ਜੀ ਇਹਦਾ।
ਬਹੁਤ ਜ਼ਿਆਦਾ ਜੀ।
ਤੇ ਹੋਰ ਵੀ ਗੱਲਬਾਤ ਕਰ ਲੈਂਦੇ ਆ। ਸਰਦਾਰ ਜੀ ਬੈਠੇ ਨੇ। ਸਰਦਾਰ ਜੀ, ਕਿਵੇਂ ਹੋ?
ਠੀਕ ਹੈ ਜੀ, ਵਧੀਆ ਵਧੀਆ।
ਗਰਮੀ ਤਾਂ ਨਹੀਂ ਮਹਿਸੂਸ ਹੋ ਰਹੀ? ਕਿਉਂਕਿ ਇੱਕਦਮ ਗਰਮੀ ਵਧੀ ਹੈ।
ਨਹੀਂ ਨਹੀਂ, ਗਰਮੀ ਤਾਂ ਨਹੀਂ ਹੁੰਦੀ ਵੈਸੇ।
ਕੀ ਕਹਿਣਾ ਚਾਹੁੰਦੇ ਹੋ ਤੇ ਕੰਮ ਕੀ ਕਰਦੇ ਹੋ ਸਭ ਤੋਂ ਪਹਿਲਾਂ?
ਖੇਤੀਬਾੜੀ ਦਾ ਕਰਦੇ ਹਾਂ ਜੀ।
ਖੇਤੀਬਾੜੀ ਕਰਦੇ।
ਹਾਂਜੀ ਹਾਂਜੀ।
ਖੇਤੀਬਾੜੀ ਦਾ ਭਲਾ ਕੌਣ ਕਰ ਸਕਦਾ ਹੈ, ਕਿਹੜੀ ਪਾਰਟੀ ਕਰ ਸਕਦੀ ਹੈ? ਤੇ ਪਿੱਛੇ
ਆਮ ਪਾਰਟੀ ਕਰ ਸਕਦੀ ਜੀ। ਲਾਈਟ ਸਾਨੂੰ ਮਿਲਦੀ ਟਾਈਮ ਗੱਲ ਜੀ। ਘਰ ਦੇ ਬਿੱਲ ਵੀ ਜ਼ੀਰੋ ਹੈ ਸਾਡੇ। ਠੀਕ ਹੈ ਜੀ। ਅਸੀਂ ਛੋਟੇ ਕਿਸਾਨ ਆ, ਪਰ ਫਿਰ ਵੀ ਸਾਨੂੰ ਫਾਇਦਾ ਬਹੁਤ ਹੈ ਜੀ। ਦੋ ਸਾਲ ਪੂਰੀ ਵਾਧੂ ਜੀ, ਵਾਧੂ।
ਬਿਜਲੀ ਆ ਰਹੀ ਹੈ ਹੁਣ? ਠੀਕ ਹੈ ਬਿੱਲ?
ਨਹੀਂ ਤਾਂ ਰਾਤਾਂ ਨੂੰ ਆਉਂਦੀ, ਹੁਣ ਦਿਨ ਦਿਨ ਚ ਆਉਂਦੀ ਹੈ।
ਕਿੰਨੇ ਕਿੱਲੇ ਨੇ ਤੁਹਾਡੇ ਕੋਲ?
ਮੇਰੇ ਕੋਲ ਪੰਜ ਕਿੱਲੇ ਆ ਜੀ, ਠੇਕੇ ਤੇ ਵੀ ਲੈਂਦੇ ਆ ਤਾਂ ਵਧੀਆ ਜੀ। ਜੋ ਦੋ ਸਾਲ ਤੋਂ ਜਨਰੇਟਰ ਨਹੀਂ ਲਾਇਆ ਆਪਾਂ ਨੇ, ਅੰਦਰ ਖੜਾ। ਬਹੁਤ ਵਧੀਆ ਜੀ। ਅੱਛਾ ਜੀ।
ਬਿਲਕੁਲ, ਅ, ਗੱਲਬਾਤ ਕੀਤੀ ਹੈ ਔਰ ਲੋਕਾਂ ਦੇ ਓਪੀਨੀਅਨ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਆਖਰ ਅ, ਕੀ ਕਰਦੇ ਨੇ ਔਰ ਕਿਹੜੀ ਕਿਹੜੀ ਸਮੱਸਿਆ ਦਾ ਅ, ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ। ਔਰ ਅ, LokSabha ਸ਼੍ਰੀ FatehgarhSahib ਦੇ ਵਿੱਚ ਹੈਗੇ ਆ ਤੇ ਸਾਰੀ ਗੱਲਬਾਤ ਕੀਤੀ ਹੈ। ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।